12 ਫ਼ਰਵਰੀ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਜਿਵੇਂ ਦੱਸਿਆ ਹੋਇਆ ਸੀਗਾ ਕਿ ਮੌਸਮ ਮੁੱਖ ਤੌਰ ਤੇ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਹੈ, ਉਸੇ ਤਰ੍ਹਾਂ ਦਾ ਹੀ ਰਿਹਾ, ਪਰ ਨਾਲ ਇਹ ਵੀ ਦੱਸਿਆ ਹੋਇਆ ਸੀਗਾ ਕਿ ਦੁਪਹਿਰ ਵੇਲੇ ਤੋਂ ਬਾਅਦ ਹਲਕੀ ਜਿਹੀ ਬੱਦਲਵਾਈ ਉਚੇਰੀ ਲੰਘਦੀ ਹੋਈ ਦਿਖਾਈ ਦੇਵੇਗੀ। ਇੰਜ ਮਾਹੌਲ ਬਣ ਸਕਦਾ ਹੈ ਕਿ ਜਿਵੇਂ ਹੌਲੀ ਹੌਲੀ ਬੱਦਲਵਾਈ ਪੰਜਾਬ ਦੇ ਵਿੱਚ ਬਣ ਰਹੀ ਹੈ। ਉਚੇਰੀ ਬੱਦਲਵਾਈ ਅੱਜ ਸਾਰਾ ਦਿਨ ਸ਼ਾਮ ਵੇਲੇ ਤੇ ਰਾਤ ਵੇਲੇ ਤੱਕ ਇਸੇ ਤਰ੍ਹਾਂ ਹੀ ਗੁਜ਼ਰਦੀ ਰਹੇਗੀ। ਇੰਜ ਲੱਗ ਸਕਦਾ ਕਿ ਜਿਵੇਂ ਹੌਲੀ ਹੌਲੀ ਮੌਸਮ ਖਰਾਬ ਹੋ ਰਿਹਾ ਹੈ, ਪਰ ਇੰਜ ਕੁਝ ਵੀ ਨਹੀਂ ਹੋਵੇਗਾ। ਇਹ ਉਚੇਰੀ ਬੱਦਲਵਾਈ ਇਸੇ ਤਰ੍ਹਾਂ ਹੀ ਰਹੇਗੀ। ਹਲਕੀ ਜਿਹੀ ਹਵਾਵਾਂ ਦੇ ਵਿੱਚ ਰਵਾਨਗੀ ਬਣੀ ਹੋਈ ਹੈ, ਇਹ ਇਸੇ ਤਰ੍ਹਾਂ ਹੀ ਰਹੇਗੀ। ਧੁੱਪ ਛਾਂ ਵਰਗਾ ਮਾਹੌਲ ਵੀ ਸ਼ਾਮ ਵੇਲੇ ਹੋ ਸਕਦਾ ਹੈ, ਪਰ ਇਸ ਦੇ ਵਿੱਚ ਬੱਦਲਵਾਈ ਤੋਂ ਇਲਾਵਾ ਕੁਝ ਖਾਸ ਕੱਢਣ ਪਾਉਣ ਲਈ ਨਹੀਂ ਹੋਵੇਗਾ। ਮੌਸਮ ਮੁੱਖ ਤੌਰ ਤੇ ਸਾਫ਼ ਹੋਵੇਗਾ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਦਿਨ ਵੇਲੇ 23-24 ਡਿਗਰੀ ਦੇ ਆਸ-ਪਾਸ ਜਾ ਰਿਹਾ ਹੈ ਤੇ ਸਵੇਰ ਦਾ ਜਾਂ ਰਾਤਾਂ ਦਾ ਟੈਂਪਰੇਚਰ ਵੀ 10 ਕੁ ਡਿਗਰੀ ਦੇ ਆਸ-ਪਾਸ ਲਗਾਤਾਰ ਘੁੰਮ ਰਿਹਾ ਹੈ। 15-16 ਤਰੀਕ ਤੱਕ ਮੌਸਮ ਮੁੱਖ ਤੌਰ ਤੇ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ। ਅਜਿਹੇ ਉਚੇਰੀ ਬੱਦਲਵਾਈ ਜਿਵੇਂ ਅੱਜ ਲੰਘ ਰਹੀ ਹੈ, ਇਸ ਤਰ੍ਹਾਂ ਵਿੱਚ ਵਿੱਚ 12 ਤੇ 13 ਤਰੀਕ ਨੂੰ ਵੀ ਲੰਘਦੀ ਹੋਈ ਦਿਖਾਈ ਦੇ ਸਕਦੀ ਹੈ, ਪਰ ਕੁਝ ਖਾਸ ਵਾਪਰਨ ਵਾਲਾ ਨਹੀਂ ਹੈ, ਮੌਸਮ ਸਾਫ਼ ਰਹੇ।